ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਸੇਲ ਆ ਜੀ, ਚਾਰੇ ਹੀ ਗੱਭਣ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਤਹਿਸੀਲ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
8195096573।
ਠੀਕ ਆ ਬਾਈ, ਇੱਕ ਨੰਬਰ ਹੈ, ਬੱਚੀ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂੰਦੀ ਹੈ ਜੀ?
ਸੂਆ ਵੀਰੇ ਦੂਜਾ।
ਠੀਕ ਹੈ ਜੀ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਵੀਰੇ ਲੈ ਜੂ 2 ਤੋਂ 3।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਪਲੂਣ ਨੇ ਦਿੱਤਾ 16 17 ਕਿਲੋ।
ਪਾਜੂ 18 19 ਦਾ ਜੀ?
18 ਕਿਲੋ ਆ ਪਾਜੂ ਵੀਰੇ, ਗਾਰੰਟੀ ਵਾਲੀ।
ਠੀਕ ਹੈ, ਥਣਾਂ ਦੀ ਓਕੇ ਹੈ ਜੀ?
ਜਮਾ ਵੀਰੇ ਓਕੇ ਹੋਊਗੀ, ਕੋਈ ਹੱਥ ਦੇ ਨਾਲ ਆਏ ਪਛਾਣ।
ਦੰਦਾਂ ਨੂੰ ਦੰਦ ਚੈੱਕ ਕੀਤੇ ਆ ਜੀ?
ਦੰਦਾਂ ਦੀ ਵੀਰੇ ਜਵਾਨ ਹੀ ਹੋਊ।
ਠੀਕ ਹੈ ਜੀ। ਸੂਆ ਦੂਜਾ, ਅੰਗ ਕ੍ਰੋਸ ਆ ਜੀ, ਵਜਨ ਵਜੂਦ ਵੀ ਚੰਗਾ, ਕੱਦ ਕਾਠ ਵੀ ਚੰਗਾ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਫਿਕਸ ਅਡਰ ਆ, ਦੇਖ ਸਕਦੇ ਹੋ। ਦਿਨ ਬਾਈ ਦੱਸਦਾ ਹਜੇ ਤਿੰਨ ਚਾਰ ਲੈ ਜੂਗੀ, ਬਾਕੀ ਕਰਮ ਵਾਲੇ ਪਸ਼ੂ ਦਾ ਪਤਾ ਨਹੀਂ ਹੁੰਦਾ, ਦੋ ਚਾਰ ਦਿਨ ਇੱਧਰ ਉੱਧਰ ਵੀ ਹੋ ਸਕਦੇ ਆ।
ਪਰ ਠੰਡੀ ਦਾ ਕੋਈ ਅੰਤ ਨਹੀਂ ਬਾਈ।
ਸੀਲ ਸਲੱਗ ਦਾ ਬਾਈ ਕਹਿੰਦਾ ਅੰਤ ਕੋਈ ਨਹੀਂ, ਚਾਹੇ ਜਵਾਕ ਖਿੱਚੀ ਫਿਰਨ ਜੀ। ਫਿਕਸ ਅਡਰ ਆ, ਸੋਹਣੀ ਫੇਸ ਕੁਆਲਿਟੀ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਜੀ। ਫਾਇਦਾ ਇਹ ਹੋ ਜਾਣਾ ਵੀ ਮਸਟੈਟਸ ਵਗੈਰਾ ਇਹ ਹਵਾਨੇ ਨੂੰ ਘੱਟ ਹੀ ਆਉਂਦੀ ਆ, ਕਿਉਂਕਿ ਪੱਟਾਂ 'ਚ ਐਨ ਫਸਿਆ ਪਿਆ। ਮੋੜ ਲਈ ਵੀਰ।
ਦੁੱਧ 20 ਕਿਲੋ, ਕੋਈ ਬਾਹਲਾ ਨਹੀਂ ਵੱਛੀ ਨੂੰ।
ਕੋਈ ਬਾਹਲਾ ਨਹੀਂ ਬਈ ਇਹ, ਕਿਉਂਕਿ ਸੰਭੀ ਪਾਲੀ ਚੰਗੀ ਆ ਜੀ, ਤਿਆਰੀ ਚੰਗੀ ਆ, 20 ਕਿਲੋ ਦੇ ਵੀ ਸਕਦੀ ਆ। ਬਾਕੀ
ਬਾਕੀ ਬਾਈ ਕੱਦ ਵਾਲੀ, ਛੋਟੀ ਜਿਹੀ ਨਹੀਂ, ਕੱਦ ਵਾਲੀ ਆ।
ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ, ਹੋ ਸਕਦਾ ਪਲੱਸ ਹੀ ਲੈ ਲੇ ਜੀ। ਦਿਨ ਹਜੇ ਲੈ ਜੂ, ਲੈ ਲਓ ਜੀ, ਲੈ ਚੱਲੋ ਜੀ ਇੱਧਰ ਨੂੰ। ਜਾਇਜ਼ ਆ ਬਾਈ ਲੈਣ ਦੇਣ ਵਾਲਾ ਮੁੱਲ ਜਾਂ?
ਮੁੱਲ ਦਾ ਵੀਰੇ ਜਿੰਨਾ ਮਰਜ਼ੀ ਕਰਾ ਲਓ, 55,000 ਦੀ ਜੱਸ ਨੂੰ ਦੇ ਦਾਂਗੇ।
ਦੇਣੀ ਦੇਣੀ ਹੈ।
ਹਾਂਜੀ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਕੀਤੀ ਹੈ ਜੀ 55,000 ਦੀ। ਬਾਈ ਕਹਿੰਦਾ ਯੈਸ ਨੋ ਆ, ਦੇਣੀ ਦੇਣੀ ਹੈ। ਚਲੋ ਆਏ ਗਏ ਦਾ ਖੁਸ਼ੀ ਨਾਮੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਜੀ। ਫਿਕਸ ਅਡਰ ਆ, ਗਰਮੀਆਂ ਦਾ ਤੋਹਫਾ, ਬਰੀਡ ਵਾਈਜ਼ ਕਰਮ ਵਾਲੀ ਚੰਗੀ ਹੈ। ਦੋ ਨੰਬਰ ਨਗੀਨਾ ਪੀਸ ਹੀ ਹੈ ਜੀ HF ਦਾ, ਦੇਖ ਸਕਦੇ ਹੋ। ਕੁਆਲਿਟੀ ਚੈੱਕ ਕਰੋ ਜੀ ਪਹਿਲਾਂ ਬੱਚੇ ਦੀ। ਸੂਆ ਕਿੰਨਵਾਂ ਜੀ?
ਸੂਆ ਵੀਰੇ ਪਲੂਣਾ, ਮੂੰਹੋਂ ਚਾਰ ਦੰਦ ਆ।
ਬੱਚਾ ਹੀ ਆ ਹਜੇ ਜੀ।
ਹਾਂਜੀ।
ਮੂੰਹ ਤੋਂ ਚਾਰ ਦੰਦ ਦਾ ਤੇ ਹਾਈਟ ਜਿਹੜੀ ਇੱਕ ਨੰਬਰ ਤੇ ਗਾਂ ਦਿਖਾਈ ਸੀ ਉਦੋਂ ਭੋਰਾ ਚਾਰ ਉਂਗਲਾਂ ਉੱਤੇ ਹੀ ਹੋਊ।
ਵੀਰੇ 5 ਫੁੱਟ ਤੋਂ ਵੱਧ ਹੋਊਗੀ, 5.5 ਫੁੱਟ ਹੋਊਗੀ।
5 ਫੁੱਟ ਤੋਂ ਬਾਹਰ ਆ ਜੀ, 5.5 ਫੁੱਟ ਦੇ ਅੰਦਰ ਆ।
5.5 ਫੁੱਟ ਹੋਊਗੀ ਅੰਦਰ ਨਹੀਂ, 5.5 ਫੁੱਟ ਹੋਊਗੀ।
ਠੀਕ ਹੈ ਜੀ। ਦਿਨ ਕਿੰਨੇ ਲੈਂਦੀ ਹੈ ਬਈ?
ਦਿਨ ਵੀਰੇ 10 ਲੈ ਜੂ ਵਾਲੇ।
ਲੈ ਜੂ 10 ਦਿਨ।
10 ਦਿਨ ਲੈ ਜੂਗੀ।
ਠੀਕ ਆ ਬਈ। ਕਿੰਨਾ?
ਪਰ ਠੰਡੀ ਸੀਲ ਦਾ ਅੰਤ ਕੋਈ ਨਹੀਂ ਗਾ।
ਲਓ ਜੀ, ਚੈੱਕ ਕਰੋ, ਸੀਲ ਸਲੱਗ ਪੂਰੀ ਹੈ ਜੀ। ਥਣ ਕੱਲਾ ਕੱਲਾ ਨਿਖੜਵਾਂ, ਮੰਜੇ ਦੇ ਪਾਵੇ ਵਾਂਗੂ ਖੜੇ ਆ। ਝੋਲ ਹਵਾਨੇ ਦੀ ਚੈੱਕ ਕਰ ਸਕਦੇ ਹੋ, ਬਹੁਤ ਪਈ ਹੈ।
ਬਣੂ ਬਣੂ ਬਥੇਰੀ ਬਾਈ।
ਬਾਕੀ ਕੱਲੀ ਕੱਚੀ ਕੱਚੀ ਹੈ ਜੀ।
ਜਿੱਦੇ ਤਿਆਰ ਹੋ ਗਈ ਉਹਦੇ ਕਰਮ ਵਾਲੀ ਨੇ ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ ਤਿਆਰ ਕਰਨਾ। ਲੈ ਚੱਲੀ ਵੀਰ, ਸੀਮਨ ਰਿਕਾਰਡ ਪਤਾ ਬਈ ਇਹਦਾ ਕੋਈ?
ਨਹੀਂ ਵੀਰੇ, ਐਵੇਂ ਗੱਪ ਮਾਰੀ, ਆਪਾਂ ਨੇ ਪੁੱਛਿਆ ਯਾਰ।
ਠੀਕ ਹੈ ਜੀ, ਸੀਮਨ ਰਿਕਾਰਡ ਬਾਈ ਕਹਿੰਦਾ ਨਹੀਂ ਪਤਾ, ਪਰ ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਪਰਖ ਜ਼ਿਆਦਾ ਹੋ।
ਬਾਈ ਚੰਗਾ ਹੀ ਭਰਾ, ਉਹ ਏਡੀ ਦੇ ਮਾੜਾ ਕਿਹੜਾ ਭਰਾਉਂਦਾ।
ਕੁਆਲਿਟੀ ਚੈੱਕ ਕਰ ਲਓ ਜੀ, ਪੂਰੀ ਟੌਪ ਕੁਆਲਿਟੀ ਦੀ। ਜਿਹੜੇ ਵੀਰ ਨੇ ਬੱਚਾ ਚੰਗਾ ਸਾਂਭਿਆ, ਹੋ ਸਕਦਾ ਸੀਮਨ ਵੀ ਚੰਗਾ ਹੀ ਭਰਾਇਆ ਹੋਵੇ, ਕਿਉਂਕਿ ਜਿਹਨੇ ਇੰਨੀ ਸੇਵਾ ਬੱਚੇ ਤੇ ਕਰਤੀ ਤੇ ਸੀਮਨ ਵਾਲੇ ਪਾਸੋਂ ਤਾਂ ਨਹੀਂ ਕੱਚ ਰੱਖਦਾ ਬਾਈ ਕੋਈ। ਕੱਲੀ ਕੱਚੀ ਆ ਜੀ, ਜਿਹੜੇ ਹਿਸਾਬ ਨਾਲ ਸੰਭੀ ਪਲੀ ਆ, ਜਿਵੇਂ ਆਪ ਕਰਮ ਵਾਲੀ ਰਾਜੀ ਆ, ਉਦੋਂ ਵੱਡਾ ਸ਼ਾਨਦਾਰ ਹਵਾਨਾ ਤਿਆਰ ਕਰੂਗੀ ਜਿੱਦੇ ਦਿਨਾਂ ਤੇ ਆ ਗਈ, ਕਿਉਂਕਿ ਦਿੱਖ ਬਹੁਤ ਸੋਹਣੀ ਆ ਹਵਾਨੇ ਦੀ। ਬਾਕੀ ਝੋਲ ਬਹੁਤ ਪਈ ਆ ਜੀ, ਥਣਾਂ ਦੇ ਸਾਈਜ਼ ਸੋਹਣੇ ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ।
ਦੁੱਧ 20 ਕਿਲੋ ਵੀ ਬਾਹਲਾ ਨਹੀਂ ਬਾਈ, ਵੱਧ ਪਾ ਦੂ, 20 ਕਿਲੋ ਦਾ ਗਾਰੰਟੀ ਵਾਲਾ ਕੰਮ ਹੋਊਗਾ।
ਖੂਬਸੂਰਤੀ, ਸਹੀ ਗੱਲ ਹੈ ਜੀ,
ਬਹੁਤਾ ਵੱਧ ਵੀ ਚੱਲ 20 ਕਿਲੋ ਮੰਨ ਕੇ ਵੀ ਲੈ ਲਵੇ।
ਖੂਬਸੂਰਤੀ ਬਹੁਤ ਆ ਜੀ ਵੱਛੀ ਦੀ, ਅੰਤ ਕੋਈ ਨਹੀਂ ਖੂਬਸੂਰਤੀ ਦੇ ਪੱਖ ਤੋਂ, ਦੇਖ ਸਕਦੇ ਹੋ ਤੁਸੀਂ। ਮੁੱਲ ਬਈ ਇਹਦਾ ਲੈਣ ਦੇਣ ਜੀ ਵਾਲਾ?
ਮੁੱਲ ਇਹਦਾ ਵੀਰੇ ਜਿੰਨਾ ਮਰਜ਼ੀ ਵੀ ਕਰਾ ਲੇ 70 72, 65,000 ਦੀ ਜੱਸ ਨੂੰ ਦੇ ਦਾਂਗੇ।
ਦੇਣੀ ਦੇਣੀ ਜੀ।
ਹਾਂਜੀ।
ਲੈ ਚੱਲੀ ਵੀਰ। ਲਓ ਜੀ, ਠੰਡੀ ਸੀਲ ਦਾ ਤਾਂ ਚਾਹੇ ਪੁੱਠੇ ਪਾਸੇ ਬੈਠੇ ਰਹੋ, ਠੰਡੀ ਸੀਲ ਦਾ ਤਾਂ ਅੰਤ ਹੀ ਕੋਈ ਨਹੀਂ।
ਕੋਈ ਚੱਕਰ ਨਹੀਂ, ਹਿੱਲਣ ਵਾਲਾ ਕੰਮ ਹੀ ਨਹੀਂ ਹੈ।
ਦੇਖ ਸਕਦੇ ਹੋ ਚਾਰ ਹੀ ਥਣ। ਲੈ ਚੱਲੀ ਵੀਰ। ਮੁੱਲ ਬਾਈ ਕਹਿੰਦਾ 70 ਕਰਾ ਲਓ, 75 ਕਰਾ ਲਓ, 65,000 ਦੀ ਯੈਸ ਨੂੰ ਦੇਣੀ ਆ। ਜਮਾਂ ਜਾਇਜ਼ ਡਿਮਾਂਡ ਕੀਤੀ ਆ, ਕਿਉਂਕਿ ਵੱਛੀ ਚ ਸਨੱਖ ਪੁਣਾ ਬਹੁਤ ਆ ਜੀ। ਹੈ ਜ਼ਰੂਰ ਕੱਚੀ ਆ, ਪਰ ਜਿੱਦੇ ਤਿਆਰ ਹੋ ਗਈ ਉਹਦੇ ਬਈ 65,000 ਦੀ ਦੇਣੀ ਵੀ ਨਹੀਂ ਕਿਸੇ ਨੇ, ਉਹਦੇ ਤਾਂ ਫਿਰ ਮੁੱਲ ਹੋਰ ਹੀ ਹੋਊਗਾ, ਕਿਉਂਕਿ ਅਗਲੇ ਨੇ 10 ਦਿਨ ਸਾਂਭਣੀ ਵੀ। ਥਣਾਂ ਦੀਆਂ ਦੋਨੇ ਡੰਨ ਨੇ।
ਗਾਰੰਟੀ ਹੋਊ ਵੀਰੇ।
ਠੀਕ ਆ ਜੀ। ਅੱਗੇ ਬਈ 3 ਨੰਬਰ,
ਇਹ ਵੀਰੇ ਜਰਸੀ ਆ।
ਗਰਮੀਆਂ ਦਾ ਤੋਹਫਾ। ਸੂਆ ਕਿੰਨਵਾਂ ਜੀ?
ਸੂਆ ਵੀਰੇ ਇਹ ਦੂਜਾ।
ਦੂਜਾ ਸੂਆ ਜੀ।
ਹਾਂਜੀ।
ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਵੀਰੇ ਲੈ ਜੂ 5 ਤੋਂ 6 ਦਾ ਇਹ।
5 ਤੋਂ 6 ਦਿਨ। ਕਿੰਨਾ ਕੁ ਪਾ ਜੀ ਦੁੱਧ?
ਦੁੱਧ ਵੀ ਪਲੂਨ ਦਾ ਤਾਵਾ 16 ਕਿਲੋ।
ਠੀਕ ਹੈ ਜੀ। ਲੈ ਚੱਲੀ ਵੀਰ, ਜਾਊ ਪਲੱਸ ਐਕਸ ਯਾਰ।
17 18 ਕਿਲੋ ਦੇ ਦੂ ਵੀਰੇ, ਵੱਡੀ ਬਹੁਤ ਆ, ਐਚ ਐਫ ਗਾਈਆਂ ਜਿੱਡੀ ਆ।
ਸਹੀ ਗੱਲ ਹੈ, ਜਿਹੜੀ ਹਾਈਟ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਲਗਭਗ ਬਰੋਬਰ ਜਿਹੀ ਆ ਸਾਰਿਆਂ ਦੀ ਹਾਈਟ।
ਗਾਈਆਂ ਨਾਲ।
ਜਿਹੜੀ ਵੱਛੀ ਤੁਹਾਨੂੰ 2 ਨੰਬਰ ਤੇ ਦਿਖਾਈ ਸੀ ਉਹਦੇ ਬਰੋਬਰ ਹੀ ਹਾਈਟ ਆ। ਇਹ ਸੂਆ ਦੂਜਾ, ਤੋਹਫਾ ਗਰਮੀਆਂ ਦਾ, ਪੰਜਾਬ ਵਾਲੀ ਆ ਜੀ, ਇਹ ਕਹਿਣ ਦੀ ਗੱਲ ਨਹੀਂ, ਪਿਓਰ ਪੰਜਾਬ ਵਾਲੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਵਜਨ ਵਜੂਦ ਚੰਗਾ, ਕੱਚੀ ਜ਼ਰੂਰ ਆ ਪਰ ਤਿਆਰੀ ਚੰਗੀ ਕਰਦੀ ਹੁੰਦੀ ਆ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਸੀਲ ਸਲੱਗ ਪੂਰੀ ਆ ਬਾਈ।
ਕੋਈ ਚੱਕਰ ਨਹੀਂ ਵੀਰੇ, ਕੈਮਰੇ ਡਰਦੀ ਮਾੜਾ ਜਿਹਾ, ਊਂ ਕੋਈ ਚੱਕਰ ਨਹੀਂ ਆ।
ਠੀਕ ਆ ਜੀ। ਲਓ ਜੀ, ਚੈੱਕ ਕਰੋ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਉੱਪਰਾ ਕਰ ਜਾਂਦਾ ਥੋੜਾ ਕਣਾ।
ਊਂ ਕੋਈ ਚੱਕਰ ਨਹੀਂ ਮਾੜਾ।
ਬਾਕੀ ਰੰਗ ਰੂਪ ਦੀ ਚੰਗੀ ਆ। ਫਾਇਦਾ ਇਹ ਆ ਬਈ ਗਰਮੀ ਘੱਟ ਮਨਾਊਗੀ ਤੇ ਦੁੱਧ ਦਾ ਮੱਝਾਂ ਵਰਗਾ ਹੀ ਹੋਣਾ ਜੀ, ਦੇਖ ਸਕਦੇ ਹੋ ਤੁਸੀਂ। ਇਹਦਾ ਮੁੱਲ ਲੈਣ ਦੇਣ ਜੀ ਵਾਲਾ ਬਾਈ?
ਇਹ ਵੀਰੇ ਮੁੱਲ ਜਿੰਨਾ ਮਰਜ਼ੀ, ਇਹ 50 ਹੀ ਦੇ ਦਾਂਗੇ।
50,000 ਦਾ ਬੱਚਾ ਦੇ ਦਾਂਗੇ। ਮੋੜ ਲਈ ਵੀਰ, ਜਾਇਜ਼ ਡਿਮਾਂਡ ਹੀ ਕਰਦਾ ਬਾਈ, ਕਿਉਂਕਿ ਕੱਚੀਆਂ ਨੇ, ਜਿੱਦੇ ਤਿਆਰ ਹੋ ਗਈਆਂ ਉਦੇ ਇਹਨੇ ਵੀ 70 ਮੰਗ ਲੈਣਾ ਹਨਾ ਬਾਈ।
ਨਹੀਂ, ਇੰਨਾ ਨਹੀਂ, ਚੱਲ ਲੁੱਟ ਵਾਲਾ ਕੰਮ।
ਠੀਕ ਹੈ ਜੀ। ਜਿੱਦੇ ਤਿਆਰ ਹੋ ਗਈ ਉਦੇ ਫਿਰ ਕਿੰਨਾ ਮੁੱਲ ਆ?
ਉਹਦੇ ਵੀਰੇ 55 ਹੀ ਦਵਾਂਗੇ।
ਠੀਕ ਆ, 5000 ਹੀ ਆ।
ਬਸ ਬਹੁਤ ਹੁੰਦਾ ਇਹਨਾਂ।
ਠੀਕ ਹੈ ਜੀ।
ਅੱਜ ਦਾ ਮੁੱਲ ਬਾਈ ਕਹਿੰਦਾ 50,000 ਰੁਪਈਆ, ਜਦੋਂ ਤਿਆਰ ਹੋ ਗਈ ਉਦੋਂ ਤਾਂ ਫਿਰ 55 ਦੀ ਵਿਕੂਗੀ। ਜਿਹਨੂੰ ਪਸੰਦ ਆਉਂਦੀ ਆ ਕਨੈਕਟ ਬਾਈ ਨਾਲ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਅੱਗੇ ਬਈ 4 ਨੰਬਰ ਬਾਹਰ ਹੀ ਲਿਆਈ, ਗਰਮੀਆਂ ਦਾ ਤੋਹਫਾ ਹੀ ਇਹ ਆ ਜੀ। ਬਾਕੀ ਫਾਇਦਾ ਇਹ ਹੁੰਦਾ ਕਿਉਂਕਿ ਗਰਮੀ ਜ਼ਿਆਦਾ ਪੈਂਦੀ ਹੈ ਜੀ, ਥੋੜਾ ਜਿਹਾ ਕ੍ਰੋਸ ਅੰਗ ਸਾਂਭਣਾ ਸੌਖਾ ਹੋ ਜਾਂਦਾ, ਜਰਸੀ ਜੀ ਇਹ ਪੈਂਦੀ ਆ। ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਵੀਰੇ।
ਕਿੰਨੇ ਕ ਦਿਨ ਲੈ ਜੂ ਬਈ?
ਦਿਨ ਵੀਰੇ 8 ਪਏ ਹਲੇ।
8 ਪਏ ਆ, ਫਿਰ ਤਾਂ ਬਹੁਤ ਦਿਨ ਪਏ ਆ ਜੀ। ਕਿੰਨਾ ਕੁ ਭਾਜੂ ਦੁੱਧ?
ਦੁੱਧ ਵੀਰੇ ਪਲੂਨ ਹੈ ਤਾਂ 14 ਕਿਲੋ।
ਠੀਕ ਹੈ ਜੀ, ਐਗਟੀਅਰ ਪਲੱਸ ਦੀ ਉਮੀਦ ਆ, ਪਲੂਨ ਨੇ 14 ਕਿਲੋ ਦਿੱਤਾ ਗਾ।
ਚਮਕ ਚੁਮਕ ਬਹੁਤ ਆ।
ਅੰਗ ਜ਼ਰੂਰ ਕਾਫੀ ਕਲਰ ਚ ਆ ਜਾਂਦਾ ਜੀ, ਪਰ ਚਮਕ ਸ਼ਾਈਨਿੰਗ ਤੇ weight ਚੰਗਾ ਜੀ।
ਕੱਦ ਕੱਦ ਵੀ ਚੰਗਾ, ਕੱਦ ਵੀ ਛੋਟਾ ਵੀ ਨਹੀਂਗਾ।
ਕੱਚੀ ਜ਼ਰੂਰ ਆ, ਕੱਦ ਵੀ ਚੰਗਾ, ਚਾਰ ਹੀ ਥਣ ਗੈਪ ਤੇ ਲੱਗੇ ਹੋਏ, ਹੱਥੀਂ ਚਵਾਈ ਵਾਲਾ ਥਣ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਲੱਗਿਆ। ਕੱਚੀ ਜ਼ਰੂਰ ਆ, ਢਿੱਲਾਂ ਹਵਾਨੇ 'ਚ ਬਹੁਤ ਲਈ ਫਿਰਦੀ ਆ ਜੀ, ਝੋਲ ਚੰਗੀ ਹਵਾਨੇ 'ਚ, ਥਣ ਚੰਗਾ, ਬਾਕੀ ਤੋਹਫਾ ਗਰਮੀਆਂ ਦਾ। ਇਹਦਾ ਜਾਇਜ਼ ਜਿਹਾ ਮੁੱਲ ਬਾਈ?
ਇਹ ਵੀਰੇ 40 ਦੇਵਾਂਗੇ ਅੱਜ।
40,000 ਰੁਪਏ, ਜਮਾਂ ਛੋਟਾ ਮੁੱਲ। ਜੇ ਕੋਈ ਜੋੜਾ ਲੈ ਲੂਗਾ ਜੀ?
ਕਰ ਦਾਂਗੇ ਮਾਣ ਤਾਣ, ਕੋਈ ਨਹੀਂ।
ਠੀਕ ਹੈ ਜੀ, ਜੇ ਕੋਈ ਜੋੜਾ ਲੈ ਲੂਗਾ ਤਾਂ ਮਾਣ ਤਾਣ ਉਹ ਜਿਹਾ ਹੋ ਜੂ। ਮੁੱਲ ਇਹਦਾ 40,000 ਰੁਪਇਆ।
ਪਰ ਚੰਗੀ ਬਹੁਤ ਆ ਬਾਈ, ਦੁੱਧ 15-16 ਕਿਲੋ ਪਾ ਦੂਗੀ।
ਕੋਈ ਬਾਹਲਾ ਨਹੀਂ ਬਈ, ਐਡੀ ਗਾਂ ਨੂੰ ਕੋਈ ਬਾਹਲਾ ਨੀਗਾ, ਦੁੱਧ ਬਾਈ ਦੱਸਦਾ ਪਾ ਜੂਗੀ ਚੰਗਾ। ਬਾਕੀ ਜਿਹਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।